ਸੰਗਰੂਰ ਸੀਟ 2024 ਲੋਕ ਸਭਾ ਚੋਣਾਂ ਦਾ ਮੈਂ ਹੁਣ ਵਿਸ਼ਲੇਸ਼ਣ ਦੇਣ ਲੱਗਾ ਵਾਂ। ਸੰਗਰੂਰ ਆਪਾਂ ਸਭ ਨੂੰ ਪਤਾ ਹੀ ਆ ਕਿ ਇੱਕ ਗੱਲ ਲਈ ਮਸ਼ਹੂਰ ਆ ਕਿ ਇੱਥੋਂ ਦੇ ਲੋਕੀ ਕ੍ਰਾਂਤੀਕਾਰੀ ਆ, ਬਹੁਤ ਸਿਆਸੀ ਤੌਰ ਤੇ ਬਹੁਤ ਜਾਗਰੂਕ ਨੇ। ਸੋ ਇਸੇ ਕਰਕੇ ਉੱਥੇ ਰੈਲੀਆਂ ਔਰ ਜਿਹੜੀਆਂ ਮੀਟਿੰਗਾਂ ਹੁੰਦੀਆਂ, ਬਹੁਤ ਵੈਲ ਅਟੈਂਡਡ ਹੁੰਦੀਆਂ, ਬਹੁਤ ਲੋਕ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਂਦੇ ਆ। ਪਰ ਇੱਥੋਂ ਦੇ ਲੋਕੀ ਅੱਕਦੇ ਵੀ ਬਹੁਤ ਛੇਤੀ ਆ। ਤਬਦੀਲੀ ਦੀ ਤਾਂਘ ਵੀ ਉਹਨਾਂ 'ਚ ਬੜੀ ਛੇਤੀ ਨਜ਼ਰ ਆ ਜਾਂਦੀ ਆ। ਤੁਹਾਨੂੰ ਯਾਦ ਹੋਣਾ 2009 ਦੇ ਵਿੱਚ ਵਿਜੇ ਇੰਦਰ ਸਿੰਗਲਾ ਨੂੰ ਐਮਪੀ ਬਣਾਇਆ ਸੀ, ਉਹ ਕਈ ਪ੍ਰੋਜੈਕਟ ਵੀ ਲੈ ਕੇ ਆਏ, ਪੀਜੀਆਈ ਲੈ ਕੇ ਆਏ, ਉਹਨਾਂ ਨੇ ਸਟੇਡੀਅਮ ਬਣਾਇਆ ਉੱਥੇ, ਤੇ 2014 ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ। 2022 ਦੇ ਵਿੱਚ ਫਰਵਰੀ ਦੇ ਵਿੱਚ 9 ਦੇ 9 ਹਲਕੇ ਆਪ ਨੂੰ ਜਿਤਾਏ ਔਰ ਜੂਨ ਦੇ ਵਿੱਚ ਜਦੋਂ ਜ਼ਿਮਨੀ ਚੋਣ ਹੋਈ ਉੱਥੋਂ ਦੀ, ਉਦੋਂ ਆਪ ਦਾ ਕੈਂਡੀਡੇਟ ਜਿਹੜਾ ਵਾ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹਦਾ ਕਾਰਨ ਕੀ ਆ? ਇਹਦਾ ਮੁੱਖ ਕਾਰਨ ਜਿਹੜਾ ਵਾ ਉਹ ਇਹ ਵਾ ਵੀ ਇੱਥੇ ਜਿਹੜੀ ਜ਼ਿਆਦਾ ਮੈਜੋਰਿਟੀ ਵੋਟ ਹੈ ਜਿਹੜੀ 48%, 48% ਇੱਥੇ ਵੋਟ ਜਿਹੜੀ ਆ ਉਹ ਨੌਜਵਾਨ ਵੋਟ ਹੈ, 18 ਸਾਲ ਤੋਂ ਲੈ ਕੇ 40 ਸਾਲ ਦੀ। ਸੋ ਜਿਹੜਾ ਨੌਜਵਾਨ ਆ ਉਹ ਬਹੁਤ ਛੇਤੀ ਕਾਹਲਾ ਪੈਂਦਾ ਵਾ ਔਰ ਬਹੁਤ ਛੇਤੀ ਉਹਦੇ ਵਿੱਚ ਤਬਦੀਲੀ ਦੀ ਤਾਂਘ ਜਿਹੜੀ ਆ ਉਹ ਨਜ਼ਰ ਆਉਂਦੀ ਆ। ਔਰ ਇੱਥੇ ਵੀ ਵਾਗਡੋਰ ਜਿਹੜੀ ਆ ਉਹ ਨੌਜਵਾਨ ਵੋਟਰ ਦੇ ਹੱਥ ਦੇ ਵਿੱਚ ਆ। ਦੇਖਦੇ ਆ ਕਿ ਉਹ ਨੌਜਵਾਨ ਵੋਟ ਜਿਹੜੀ ਆ ਉਹ ਕਿਹਦੇ ਹੱਕ ਦੇ ਵਿੱਚ ਭੁਗਤਦੀ ਹੈ ਇਸ ਵੇਲੇ। ਸੋ ਨੌਜਵਾਨ ਦੇ ਹੱਥ ਦੇ ਵਿੱਚ ਇਹ ਜਿਹੜੀ ਇਹ ਸੀਟ ਆ। ਇਹ ਠੀਕ ਹੈ ਕਿ 9 ਦੇ 9 ਹਲਕੇ ਆਮ ਆਦਮੀ ਪਾਰਟੀ ਦੇ ਨੇ, ਲੇਕਿਨ ਆਮ ਆਦਮੀ ਪਾਰਟੀ ਨੂੰ ਇੱਕ ਦਿੱਕਤ ਵੀ ਆ ਗਈ ਇਹਦੇ ਕਰਕੇ। ਫ੍ਰੀ ਬਿਜਲੀ ਜਿਹੜੀ ਦਿੱਤੀ ਆ ਉਹਦਾ ਫਾਇਦਾ ਜ਼ਰੂਰ ਹੋ ਰਿਹਾ, ਪਰ ਫਿਰ ਬਾਕੀ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਉਹਦੇ ਲੋਕੀ ਸਵਾਲ ਪੁੱਛ ਰਹੇ ਆ। ਔਰ ਸ਼ਾਇਦ ਇਸੇ ਕਰਕੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਸ਼ਾਇਦ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਨੂੰ ਉੱਥੇ ਜਿਹੜੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਲੋਕੀ ਜਵਾਬ ਮੰਗਦੇ ਆ। ਸਿਮਰਨਜੀਤ ਮਾਨ ਹਲਕੇ ਤੋਂ ਦੁਬਾਰਾ ਚੋਣ ਲੜ ਰਹੇ ਆ, ਉਹਨਾਂ ਨੂੰ ਡੈਫੀਨਿਟਲੀ ਹਮਦਰਦੀ ਮਿਲੂਗੀ ਕਿਉਂਕਿ ਉਮਰ ਉਹਨਾਂ ਦੀ ਕਾਫੀ ਆ। ਹੋ ਸਕਦਾ ਵਾ ਪੋਸੀਬਲੀ ਇਹ ਲਾਸਟ ਇਲੈਕਸ਼ਨ ਉਹਨਾਂ ਦੀ ਹੋਵੇ। ਉਹ ਬਹੁਤਾ ਹਲਕੇ ਵਾਸਤੇ ਕੁਝ ਨਹੀਂ ਕਰ ਸਕਦੇ, ਲੇਕਿਨ ਉਹ ਇਮਾਨਦਾਰ ਨੇ। ਜੋ ਵੀ ਉਹਨਾਂ ਦਾ ਸਟੈਂਡ ਆ, ਤੁਸੀਂ ਉਹਦੇ ਨਾਲ ਸਹਿਮਤ ਹੋ ਨਾ ਹੋ, ਲੇਕਿਨ ਉਹ ਆਪਣੇ ਸਟੈਂਡ ਤੇ ਖੜ੍ਹੇ ਆ। ਉਹ ਆਪ ਹੀ ਜਿਵੇਂ ਕਹਿੰਦੇ ਆ ਕਿ ਲੜਾਂਗੇ ਵੀ ਤੇ ਖੜਾਂਗੇ ਵੀ, ਔਰ ਵਾਕਈ ਉਹ ਜਿੱਥੇ ਖੜ੍ਹੇ ਆ ਉੱਥੇ ਉਹ ਖੜ੍ਹੇ ਆ। ਮਾਈਨੋਰਿਟੀ ਦੇ ਹੱਕ ਦੇ ਵਿੱਚ ਬੋਲਦੇ, ਸ਼ਾਇਦ ਇਸੇ ਕਰਕੇ ਮਲੇਰਕੋਟਲਾ ਅਮਰਗੜ੍ਹ ਦੇ ਜਿਹੜੇ ਮੁਸਲਿਮ ਵੋਟ ਹੈ, ਜਿਹੜੀ ਘੱਟ ਗਿਣਤੀਆਂ ਦੀ ਵੋਟ ਆ, ਉਹ ਬਿਲਕੁਲ ਉਹਨਾਂ ਦੇ ਹੱਕ ਦੇ ਵਿੱਚ ਪੁੱਜਦੀ ਆ। ਇੱਕ ਗੱਲ ਭੁਗਤਦੀ ਹੈ। ਇੱਕ ਗੱਲ ਹੋਰ ਵੀ ਆ, ਇਹ ਚੋਣਾਂ ਦੀ ਵੋਟ ਜਿਹੜੀ ਆ 1 ਜੂਨ ਨੂੰ ਪੈ ਰਹੀ ਆ। ਉਹ ਦਿਨ ਜਿਹੜੇ ਨੇ ਉਹ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਵੀ ਆ ਔਰ ਉਹਨਾਂ ਦੀ ਵਿਚਾਰਧਾਰਾ ਕਰਕੇ ਸ਼ਾਇਦ ਉਹ ਸਿੰਪਥੀ ਵੋਟ ਜਿਹੜੀ ਆ ਉਹ ਵੀ ਉਹਨਾਂ ਨੂੰ ਪਊਗੀ। 1 ਜੂਨ ਜਵਾਹਰ ਸਿੰਘ ਵਾਲਾ ਦੇ ਵਿੱਚ ਜਿਹੜੀ ਬੇਅਦਬੀ ਜਿੱਥੋਂ ਸ਼ੁਰੂ ਹੋਈ ਸੀ, ਬੇਅਦਬੀ ਜਿਹੜੇ ਘਟਨਾਵਾਂ, ਉਹ ਵੀ ਸ਼ਾਇਦ ਉਹਦੀ 9ਵੀਂ ਵਰ੍ਹੇਗੰਢ ਆ। ਸੋ ਇਹਦਾ ਫਾਇਦਾ ਵੀ ਸਿਮਰਨਜੀਤ ਮਾਨ ਨੂੰ ਜ਼ਰੂਰ ਮਿਲੂਗਾ।
ਕਿਉਂਕਿ ਇਹ ਘਟਨਾਵਾਂ ਜਿਹੜੀਆਂ ਨੇ, ਲੋਕਾਂ ਨੂੰ ਲੱਗਦਾ ਵਾ ਕਿ ਇਹਨਾਂ ਦੇ ਵਿੱਚ ਜੇ ਕੋਈ ਬੰਦਾ ਸਾਫ਼ ਸੁਥਰਾ ਹੈ ਤੇ ਉਹ ਹੀ ਹਨ। ਲੇਕਿਨ ਸਿਮਰਨਜੀਤ ਮਾਨ ਦੀ ਇਸ ਵਾਰੀ ਵੋਟ ਜਿਹੜਾ ਉਹਨਾਂ ਨੂੰ ਫਾਇਦਾ ਹੋਇਆ ਜ਼ਿਮਨੀ ਚੋਣ ਵੇਲੇ, ਜਿਹੜਾ ਹੁਣ ਨੁਕਸਾਨ ਹੋ ਸਕਦਾ ਵਾ ਉਹ ਹੈ ਕਿ ਸੁਖਪਾਲ ਸਿੰਘ ਖਹਿਰਾ ਉੱਥੇ ਕਾਂਗਰਸ ਦੇ ਉਮੀਦਵਾਰ ਨੇ। ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਪਰਸਨੈਲਿਟੀ ਆ, ਉਹ ਕੋਈ ਨਾ ਕੋਈ ਪੰਥਕ ਵੋਟ ਜਿਹੜੀ ਆ, ਸਿਮਰਨਜੀਤ ਮਾਨ ਦੀ ਵੋਟ ਜਿਹੜੀ ਆ ਜ਼ਰੂਰ ਕੱਟ ਸਕਦੀ ਆ। ਔਰ ਸੋ ਇਸ ਕਰਕੇ ਥੋੜ੍ਹਾ ਬਹੁਤ ਸੁਖਪਾਲ ਸਿੰਘ ਖਹਿਰੇ ਦਾ ਉੱਥੇ ਖੜ੍ਹਾ ਹੋਣਾ ਜਿਹੜਾ ਵਾ, ਉਹਦਾ ਵੀ ਉਹਨਾਂ ਨੂੰ ਨੁਕਸਾਨ ਹੋ ਸਕਦਾ ਵਾ। ਔਰ ਫਿਰ ਇਕਬਾਲ ਸਿੰਘ ਝੂੰਡਾ ਜਿਹੜੇ ਨੇ, ਕਿਉਂਕਿ ਉਹ ਧੂਰੀ ਤੋਂ ਐਮਐਲਏ ਰਹੇ ਨੇ, ਸੋ ਉਹ ਵੀ ਜਿਹੜੀ ਪਿੰਡਾਂ ਦੀ ਵੋਟ, ਸਿੱਖ ਵੋਟ, ਪੰਥਕ ਵੋਟ ਜਿਹੜੀ ਆ, ਕੁਝ ਇਕਬਾਲ ਸਿੰਘ ਝੂੰਡਾ ਨੂੰ ਵੀ ਪੈ ਸਕਦੀ ਆ, ਕੁਝ ਸੁਖਪਾਲ ਸਿੰਘ ਖਹਿਰੇ ਨੂੰ ਪਊਗੀ। ਸੋ ਇਸ ਕਰਕੇ ਥੋੜ੍ਹੀ ਜਿਹੀ ਡਿਸਐਡਵਾਂਟੇਜ ਮਾਨ ਨੂੰ ਐਰਕੀ ਜ਼ਰੂਰ ਹੈ। ਬਾਕੀ ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਹੱਕਾਂ ਲਈ ਖੜ੍ਹੇ ਰਹੇ, ਇਹਦੇ 'ਚ ਕੋਈ ਸ਼ੱਕ ਨਹੀਂ। UAPA ਜਿਨ੍ਹਾਂ ਦੇ ਖਿਲਾਫ ਹੋਇਆ ਉਹਨਾਂ ਲਈ ਖੜ੍ਹੇ ਰਹੇ, NSA ਲੱਗਾ ਉਹਨਾਂ ਲਈ ਖੜ੍ਹੇ ਰਹੇ, ਔਰ ਉਹਨਾਂ ਦੇ ਜਿਹੜੇ ਪੋਸਟਰ ਲੱਗੇ ਹੋਏ ਉਹ ਬਿਲਕੁਲ ਠੀਕ ਆ ਕਿ ਜਿੱਥੇ ਕੋਈ ਨਹੀਂ ਖੜ੍ਹਦਾ ਉੱਥੇ ਸੁਖਪਾਲ ਖਹਿਰਾ ਜਿਹੜਾ ਵਾ ਉਹ ਖੜ੍ਹਦਾ ਵੀ ਆ ਤੇ ਅੜਦਾ ਵੀ ਆ। ਪਰ ਪ੍ਰੋਬਲਮ ਇਹ ਆ ਵੀ ਕਈ ਵਾਰਾਂ ਜਿੱਥੇ ਸ਼ਾਇਦ ਖੜ੍ਹਨ ਦੀ ਤੇ ਅੜਨ ਦੀ ਲੋੜ ਨਹੀਂ, ਉਹ ਉੱਥੇ ਵੀ ਅੜਦੇ ਤੇ ਖੜ੍ਹਦੇ ਆ। ਜਿਵੇਂ ਪਿਛਲੀ ਵਾਰੀ ਬਠਿੰਡੇ ਦੇ ਵਿੱਚ ਜਾ ਜਾ ਖੜ੍ਹੇ ਹੋਏ ਸੀ ਔਰ ਉਹਦੇ ਬਾਵਜੂਦ ਮੈਨੂੰ ਯਾਦ ਹੈ ਉਹਨਾਂ ਦਿਨਾਂ 'ਚ ਉਹ ਕਹਿੰਦੇ ਸੀ ਵੀ ਹੁਣ ਮੈਂ ਜਦੋਂ ਸਿਰਫ 38,000 ਵੋਟ ਪਈ, ਮੈਂ ਸਿਆਸਤ ਹੀ ਛੱਡ ਦੇਣੀ ਹੈ। ਲੇਕਿਨ ਹੁਣ ਐਰਕੀ ਦੁਬਾਰਾ ਖੜ੍ਹੇ ਆ ਔਰ ਦੇਖਦੇ ਆ ਕਿ ਜੇ ਉਹ ਵਾਕਈ ਐਰਕੀ ਜਿੱਤ ਜਾਂਦੇ ਆ ਤੇ ਬਹੁਤ ਵੱਡੀ ਉਹਨਾਂ ਦੀ ਅਚੀਵਮੈਂਟ ਹੋਵੇਗੀ। ਜੇ ਨਹੀਂ ਜਿੱਤਦੇ ਤੇ ਸ਼ਾਇਦ ਉਹਨਾਂ ਨੂੰ ਮੁੜ ਵਿਚਾਰ ਕਰਨਾ ਪਊ ਆਪਣੀ ਸਿਆਸੀ ਰਣਨੀਤੀ ਦੇ ਉੱਪਰ। ਰਾਜੀਵ ਗਾਂਧੀ, ਪ੍ਰਿਯੰਕਾ ਵਗੈਰਾ ਵਗੈਰਾ ਕਿਉਂ ਨਹੀਂ ਉੱਥੇ ਆਏ? ਉਹਦਾ ਮੁੱਖ ਕਾਰਨ ਇਹ ਆ ਕਿ ਇੱਕ ਕਾਂਗਰਸ ਔਰ ਆਮ ਆਦਮੀ ਪਾਰਟੀ 'ਚ ਇੱਕ ਸਮਝੌਤਾ ਹੋਇਆ ਪੰਜਾਬ ਨੂੰ ਛੱਡ ਕੇ। ਪੰਜਾਬ ਦੇ ਵਿੱਚ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲ ਰਹੇ, ਲੇਕਿਨ ਇੱਥੇ ਸੁਖਪਾਲ ਸਿੰਘ ਖਹਿਰਾ ਡਟ ਕੇ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਦੇ ਖਿਲਾਫ ਬੋਲਦੇ, ਸ਼ਾਇਦ ਖੜ੍ਹਾ ਹੀ ਇਸ ਕਰਕੇ ਕੀਤਾ ਗਿਆ ਸੀ। ਸੋ ਕਿਉਂਕਿ ਸੁਖਪਾਲ ਸਿੰਘ ਖਹਿਰਾ ਡਟ ਕੇ ਆਪ ਦੇ ਖਿਲਾਫ ਬੋਲਦੇ ਆ, ਉਹ ਆਪ ਦੇ ਖਿਲਾਫ ਬੋਲਣਾ ਨਹੀਂ ਚਾਹੁੰਦੇ, ਸ਼ਾਇਦ ਇਸ ਕਰਕੇ ਮੇਰਾ ਖਿਆਲ ਹੈ ਕਿ ਰਾਜੀਵ ਗਾਂਧੀ, ਪ੍ਰਿਯੰਕਾ ਜਾਂ ਹੋਰ ਕੋਈ ਲੀਡਰ ਇੱਥੇ ਨਹੀਂ ਆਇਆ। ਇੱਕ ਕੈਂਡੀਡੇਟ ਜਿਹਦੇ ਬਾਰੇ ਜ਼ਿਕਰ ਜਗਦੇਵ ਸਿੰਘ ਮਾਨ ਹੋਣਾਂ ਨੇ ਕੀਤਾ ਸੀ, ਜਿਹੜਾ ਕਾਫੀ ਵੋਟ ਲੈ ਕੇ ਜਾ ਸਕਦਾ, ਉਹ ਹੈ ਭਾਜਪਾ ਦਾ ਉਮੀਦਵਾਰ ਅਰਵਿੰਦ ਖੰਨਾ। ਅਕਾਲੀ ਦਲ ਤੋਂ ਕੈਰੀਅਰ ਸ਼ੁਰੂ ਕੀਤਾ, ਕਾਂਗਰਸ ਦੇ ਵਿੱਚ ਰਹੇ, ਇਸ ਵੇਲੇ ਭਾਜਪਾ ਦੇ ਉਮੀਦਵਾਰ ਨੇ ਔਰ ਪਰ ਪਿਛਲੀਆਂ ਇਲੈਕਸ਼ਨਾਂ 'ਚ ਕਾਫੀ ਵੋਟ ਖੱਟਦੇ ਰਹੇ। ਭਾਜਪਾ ਦੇ ਉਮੀਦਵਾਰ ਹੋਣ ਦੇ ਨਾਤੇ ਸੰਗਰੂਰ ਜਾਂ ਬਾਕੀ ਮੰਡੀਆਂ, ਬਰਨਾਲਾ ਹੋਈ ਜਾਂ ਧੂਰੀ ਹੋਈ ਮੰਡੀ ਜਾਂ ਸੁਨਾਮ ਹੋਈ, ਉੱਥੋਂ ਦੀ ਵੋਟ ਨੂੰ ਕਾਫੀ ਪੈ ਸਕਦੀ ਆ। ਉਮੀਦ ਫਾਊਂਡੇਸ਼ਨ ਨਾਂ ਦੀ NGO ਚਲਾਉਂਦੇ ਰਹੇ ਆ, ਦਵਾਈਆਂ ਫ੍ਰੀ ਵੰਡਦੇ ਰਹੇ ਆ, ਸਿਲਾਈ ਮਸ਼ੀਨਾਂ ਔਰਤਾਂ ਨੂੰ ਵੰਡੀਆਂ ਵਗੈਰਾ ਵਗੈਰਾ। ਸੋ ਉਹਦੀ ਵੋਟ ਜਿਹੜੀ ਆ ਉਹਨਾਂ ਨੂੰ ਕਾਫੀ ਪੈ ਸਕਦੀ ਆ। ਨਾਅਰਾ ਉਹਨਾਂ ਦਾ ਹੈ ਲੋਕਾਂ ਦੀ ਤਮੰਨਾ ਇਸ ਵਾਰ ਅਰਵਿੰਦ ਖੰਨਾ, ਪਰ ਲੱਗਦਾ ਨਹੀਂ ਵੀ ਇਹ ਤਮੰਨਾ ਪੂਰੀ ਹੋਊ। ਜਿੱਤਣ ਦੀ ਹਾਲਤ 'ਚ ਨਹੀਂ, ਪਰ ਵੋਟ ਜੇ ਇਹਨਾਂ ਨੂੰ 50,000 ਮਿਲਦੀ ਆ ਜਾਂ ਲੱਖ ਮਿਲਦੀ ਆ, ਉਹ ਕਿਹਦੀ ਕੱਟਦੇ ਆ, ਇਹਦਾ ਇੱਥੇ ਕਾਫੀ ਕੁਝ ਮੁਨੱਸਰ ਹੋਵੇਗਾ। ਸੋ ਓਵਰਆਲ ਐਨਾਲਿਸਿਸ, ਮੁਕਾਬਲਾ ਜਿਹੜਾ ਵਾ ਆਪ, ਅਕਾਲੀ ਦਲ ਅੰਮ੍ਰਿਤਸਰ ਤੇ ਸੁਖਪਾਲ ਖਹਿਰੇ ਦੇ ਵਿੱਚ ਆ। ਪਰ ਅਕਾਲੀ ਦਲ ਬਾਦਲ ਔਰ ਭਾਜਪਾ ਕਿਹਦੀ ਵੋਟ ਕੱਟਦੇ ਆ, ਉਹਦੇ ਤੇ ਕਾਫੀ ਕੁਝ ਮੁਨੱਸਰ ਹੋਵੇਗਾ। ਆਮ ਆਦਮੀ ਪਾਰਟੀ ਵਾਸਤੇ ਇਹ ਇੱਕ ਵਕਾਰ ਦਾ ਸਵਾਲ ਆ, ਪ੍ਰੈਸਟੀਜ ਦਾ ਇਸ਼ੂ ਆ। ਸੋ ਉਹ ਡੈਫੀਨਿਟਲੀ ਹਰ ਕੋਸ਼ਿਸ਼ ਕਰਨਗੇ ਸੀਟ ਨੂੰ ਰਿਟੇਨ ਦੁਬਾਰਾ ਕਰੀਏ, ਦੁਬਾਰਾ ਜਿੱਤ ਸਕੀਏ। ਔਰ ਜੇ ਉਹ ਜਿੱਤਦੇ ਨਹੀਂ ਤੇ ਇਹਦਾ ਮਤਲਬ ਇਹ ਆ ਵੀ ਉਹਦਾ ਡਾਊਨਫਾਲ ਆਮ ਆਦਮੀ ਪਾਰਟੀ ਦਾ ਸ਼ੁਰੂ ਹੋਇਆ ਹੋਇਆ ਵਾ, ਉਹਨਾਂ ਨੂੰ ਬੜੀ ਵੱਡੇ ਪੱਧਰ ਤੇ ਤਬਦੀਲੀ ਕਰਨੀ ਪਊ। ਔਰ ਜੇ ਵਿਰੋਧੀ ਧਿਰ ਇਹਨੂੰ ਜਿੱਤ ਲੈਂਦੇ ਆ ਤੇ ਇਹਦਾ ਮਤਲਬ ਇਹ ਆ ਵੀ ਉਹ ਖੂਨ ਦੁਬਾਰਾ ਉਹਨਾਂ ਦੇ ਮੂੰਹ ਲੱਗੂਗਾ ਔਰ ਫਿਰ ਉਹ ਹੋਰ ਤਕੜੇ ਹੋ ਕੇ ਪੰਜਾਬ ਦੇ ਵਿੱਚ ਵੱਧ ਚੜ੍ਹ ਕੇ ਆ ਸਕਦੇ ਆ। ਸੋ ਬਾਕੀ ਦੇਖਦੇ ਆ ਕਿ ਫਾਈਨਲ ਰਿਜ਼ਲਟ ਇੱਥੋਂ ਕੀ ਆਵੇਗਾ। ਕੱਲ੍ਹ ਵੋਟਾਂ ਪੈਣੀਆਂ ਤੇ 4 ਨੂੰ, ਉਸ ਤੋਂ ਬਾਅਦ ਆਪਾਂ 4 ਨੂੰ ਰਿਜ਼ਲਟ ਆਉਣੇ, ਉਸ ਤੋਂ ਬਾਅਦ ਦੁਬਾਰਾ ਕਰਾਂਗੇ ਆਪਾਂ ਡਿਸਕਸ਼ਨ। ਹੁਣ ਦਿਓ ਮੈਨੂੰ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।